ਹੁਣ ਅਗਲੇ ਬੁਲਾਰੇ ਹੈਗੇ ਐ ਐਮਸੀਪੀਆਈ ਯੂ ਦੇ ਪੋਲਿਟ ਬਿਊਰੋ ਮੈਂਬਰ ਸਾਥੀ ਕਿਰਨਜੀਤ ਸੇਖੋਂ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਾਥੀ ਕਿਰਨਜੀਤ ਸੇਖੋਂ।
ਅੱਜ ਦੀ ਇਸ ਰਾਜਨੀਤਿਕ ਰੈਲੀ ਦੀ ਪ੍ਰਧਾਨਗੀ ਕਰ ਰਿਹਾ ਪ੍ਰਧਾਨਗੀ ਮੰਡਲ ਕਾਮਰੇਡ ਮੰਗਤ ਰਾਮ ਪਾਸਲਾ ਜੀ, ਆਰਐਮਪੀਆਈ ਦੇ ਕੁੱਲ ਹਿੰਦ ਸਕੱਤਰ, ਕਾਮਰੇਡ ਅਸ਼ੋਕ ਓਂਕਾਰ ਜੀ, ਐਮਸੀਪੀਆਈ ਯੂ ਦੇ ਕੁੱਲ ਹਿੰਦ ਸਕੱਤਰ, ਕਾਮਰੇਡ ਜਗਰੂਪ ਸਿੰਘ ਜੀ, ਸੀਪੀਆਈ ਦੇ ਕੌਮੀ ਆਗੂ, ਕਾਮਰੇਡ ਗੁਰਮੀਤ ਬਖਤਪੁਰਾ ਜੀ, ਸੀਪੀਆਈ ਐਮਐਲ ਪੰਜਾਬ ਸੂਬਾ ਕਮੇਟੀ ਦੇ ਲਿਬਰੇਸ਼ਨ ਸੂਬਾ ਕਮੇਟੀ ਦੇ ਸਕੱਤਰ ਅਤੇ ਹੋਰ ਬਹੁਤ ਹੀ ਸਤਿਕਾਰਯੋਗ ਆਰਐਮਪੀਆਈ ਦੇ ਔਰ ਜਮਹੂਰੀ ਕਿਸਾਨ ਸਭਾ ਦੇ, ਦਿਹਾਤੀ ਮਜ਼ਦੂਰ ਸਭਾ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਅਤੇ ਸਟੇਜ ਦੇ ਉੱਤੇ ਬਿਰਾਜਮਾਨ ਸਾਥੀਓ, ਅੱਜ ਦੀ ਇਹ ਰਾਜਨੀਤਿਕ ਰੈਲੀ ਉਸ ਸਮੇਂ ਕੀਤੀ ਜਾ ਰਹੀ ਆ ਜਦੋਂ ਕੌਮਾਂਤਰੀ ਪੱਧਰ ਦੇ ਉੱਤੇ ਹਾਲਾਤ ਬਹੁਤ ਗੰਭੀਰ ਰੂਪ ਦੇ ਵਿੱਚ ਵਿਚਰ ਰਹੇ ਆ। ਆਪਾਂ ਸਾਰਿਆਂ ਨੇ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਦੇਖਿਆ, ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਤੋਂ ਬਾਅਦ ਜਦੋਂ ਟਰੰਪ ਨੇ ਬਤੌਰ ਰਾਸ਼ਟਰਪਤੀ, ਅਮਰੀਕਾ ਦੇ ਰਾਸ਼ਟਰਪਤੀ ਦੇ ਤੌਰ ਦੇ ਉੱਤੇ ਸਹੁੰ ਚੁੱਕ ਕੇ ਤੇ ਉਸ ਦੇਸ਼ ਦੀ ਕਮਾਨ ਸੰਭਾਲੀ, ਤਾਂ ਉਸ ਸਮੇਂ ਇਹ ਗੱਲ ਪ੍ਰਤੱਖ ਰੂਪ ਦੇ ਵਿੱਚ ਜ਼ਾਹਰ ਹੋ ਗਈ ਵੀ ਸਾਮਰਾਜਵਾਦ ਨੰਗੇ ਚਿੱਟੇ ਰੂਪ ਦੇ ਵਿੱਚ, ਜੋ ਆਪਾਂ ਗੱਲਾਂ ਕਰਦੇ ਸੀਗੇ ਪਿਛਲੇ ਸਮੇਂ ਦੇ ਵਿੱਚ ਵੀ ਇਹ ਸਾਮਰਾਜਵਾਦ ਬਹੁਤ ਘਿਨਾਉਣਾ ਰੂਪ ਅਖਤਿਆਰ ਕਰਕੇ ਔਰ ਜਿਹੜੇ ਦੱਬੇ ਕੁਚਲੇ ਦੇਸ਼ ਆ, ਜਿਹੜੇ ਦੱਬੇ ਕੁਚਲੇ ਲੋਕ ਆ, ਉਹਨਾਂ ਦੇ ਉੱਤੇ ਆਪਣੀ ਥਾਣੇਦਾਰੀ ਕਰਦਾ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਔਰ ਇਹ ਸਹੁੰ ਚੁੱਕਣ ਤੋਂ ਬਾਅਦ ਜੋ ਟਰੰਪ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਰੁਖ ਅਖਤਿਆਰ ਕੀਤਾ, ਆਪਾਂ ਪੰਜਾਬ ਦੇ ਲੋਕਾਂ ਨੇ, ਸਾਡੇ ਦੇਸ਼ ਦੇ ਲੋਕਾਂ ਨੇ, ਸਾਡੇ ਸਾਹਮਣੀਆਂ ਗੁਜ਼ਰੀਆਂ ਨੇ ਉਹ ਤਸਵੀਰਾਂ, ਜਦੋਂ ਸਾਡੇ ਸੂਬੇ ਦੇ ਉਹਨਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਜਦੋਂ ਸਾਡੇ ਦੇਸ਼ ਦੇ ਉਹਨਾਂ ਨੌਜਵਾਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਲਾ ਕੇ ਤੇ ਉਹਨਾਂ ਨੂੰ ਫੌਜੀ ਜਹਾਜ਼ਾਂ ਦੇ ਵਿੱਚ ਬੰਦ ਕਰਕੇ ਤੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਉਤਾਰਿਆ ਗਿਆ, ਤਾਂ ਇਹ ਇੱਕ ਨੰਗਾ ਨਾਚ ਸੀਗਾ ਸਾਮਰਾਜਵਾਦ ਦਾ। ਉਹ ਸਾਮਰਾਜਵਾਦ ਦਾ ਜੋ ਇਹ ਚਾਹੁੰਦਾ ਵੀ ਇਹ ਜੋ ਵਿਕਾਸ ਕਰ ਰਹੇ ਦੇਸ਼ਾਂ ਦੇ ਨੌਜਵਾਨ ਆ, ਜੇ ਤੀਸਰੇ ਮੁਲਕ ਆ, ਜਿਹੜੇ ਪਛੜੇ ਹੋਏ ਮੁਲਕ ਆ, ਉੱਥੋਂ ਦੇ ਜੋ ਨੌਜਵਾਨ ਆ, ਜੋ ਅਮਰੀਕਾ ਤੇ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਰੁਜ਼ਗਾਰ ਦੀ ਭਾਲ ਦੇ ਵਿੱਚ ਜਾਂਦੇ ਆ, ਉਹਨਾਂ ਦੇ ਨਾਲ ਜੋ ਸਲੂਕ ਕੀਤਾ ਗਿਆ, ਇਹ ਸਾਮਰਾਜਵਾਦ ਦਾ ਨੰਗਾ ਚਿੱਟਾ ਸਰੇਆਮ ਮਤਲਬ ਸਲੂਕ ਆ ਜਿਹੜਾ ਸਾਡੇ ਸਾਹਮਣੇ ਆ। ਇੱਥੇ ਹੀ ਬਸ ਨਹੀਂ, ਔਰ ਮੋਦੀ ਜਿਹੜਾ ਕਹਿੰਦਾ ਸੀਗਾ ਟਰੰਪ ਮੇਰਾ ਦੋਸਤ ਆ, ਟਰੰਪ ਨਾਲ ਮੇਰੀ ਯਾਰੀ ਆ, ਔਰ ਜਿਸ ਸਮੇਂ ਮੋਦੀ ਉਸ ਵਾਈਟ ਹਾਊਸ ਦੇ ਵਿੱਚ ਬੈਠਾ ਸੀਗਾ ਔਰ ਉਸ ਵਕਤ ਟਰੰਪ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਿਹਾ ਸੀਗਾ ਸੌ ਪ੍ਰਤੀਸ਼ਤ ਟੈਰਿਫ ਲਾਇਆ ਜਾਊਗਾ, ਹਿੰਦੁਸਤਾਨ ਤੇ ਲਾਇਆ ਜਾਊਗਾ, ਚੀਨ ਦੇ ਉੱਤੇ ਲਾਇਆ ਜਾਊਗਾ, ਦੂਸਰੇ ਮੁਲਕਾਂ ਦੇ ਉੱਤੇ ਲਾਇਆ ਜਾਊਗਾ, ਤਾਂ ਸ਼ਰੇਆਮ ਟਰੰਪ ਆਪਣੇ ਸਾਮਰਾਜਵਾਦ ਦੀਆਂ ਨੀਤੀਆਂ ਦਾ ਪ੍ਰਗਟਾਵਾ ਕਰ ਰਿਹਾ ਸੀਗਾ। ਪਰ ਬੜੀ ਹਾਸੋਹੀਣੀ ਗੱਲ ਆ, ਉਹ ਦੋਸਤ, ਉਹ ਮੋਦੀ ਜੋ ਕਹਿੰਦਾ ਵੀ ਟਰੰਪ ਮੇਰਾ ਦੋਸਤ ਆ, ਸੌ ਪ੍ਰਤੀਸ਼ਤ ਉਹ ਟੈਰਿਫ ਵੀ ਲਾ ਰਿਹਾ ਔਰ ਉਸਦੇ ਸਖਤ ਰੂਪ ਦੇ ਵਿੱਚ ਪੇਸ਼ ਵੀ ਆ ਰਿਹਾ। ਸਾਡੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਹਵਾਈ ਜਹਾਜ਼ਾਂ ਦੇ ਵਿੱਚ, ਫੌਜੀ ਜਹਾਜ਼ਾਂ ਦੇ ਵਿੱਚ ਬੰਦ ਕਰਕੇ ਕਿਸ ਤਰ੍ਹਾਂ ਉਹ ਸਾਡੇ ਦੇਸ਼ ਦੇ ਵਿੱਚ ਉਤਾਰ ਰਿਹਾ। ਪਰ ਅੱਜ ਤੱਕ ਕੇਂਦਰੀ ਸਰਕਾਰ ਵੱਲੋਂ, ਅੱਜ ਤੱਕ ਮੋਦੀ ਵੱਲੋਂ ਕਿਤੇ ਵੀ ਇਹ ਗੱਲ ਨਾ ਪ੍ਰੈਸ ਕਾਨਫਰੰਸ ਕਰਕੇ, ਨਾ ਕਿਸੇ ਮੀਡੀਏ ਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਇਹ ਅਮਰੀਕਾ ਦਾ, ਅਮਰੀਕਾ ਦੇ ਰਾਸ਼ਟਰਪਤੀ ਦਾ ਜੋ ਵਤੀਰਾ, ਇਹ ਅਣਮਨੁੱਖੀ ਵਤੀਰਾ, ਇਹ ਹਿੰਦੁਸਤਾਨ ਦੇ ਲੋਕ ਇਹ ਵਤੀਰੇ ਨੂੰ ਟੋਲਰੇਟ ਨਹੀਂ ਕਰਨਗੇ। ਇਹ ਗੱਲ ਇਸ ਗੱਲ ਦਾ ਪ੍ਰਗਟਾਵਾ ਕਰਦੀ ਆ ਸਾਡੇ ਦੇਸ਼ ਦੇ ਪੂੰਜੀਵਾਦੀ, ਸਾਡੇ ਦੇਸ਼ ਦੇ ਲੁੱਟ ਕਰਨ ਵਾਲੀਆਂ ਉਹ ਤਾਕਤਾਂ ਅਮਰੀਕਾ ਦੇ ਨਾਲ ਸਾਂਠ ਗਾਂਠ ਕਰਕੇ ਸਾਡੇ ਲੋਕਾਂ ਦੇ ਉੱਤੇ ਜ਼ਬਰ ਕਰਦੇ ਆ। ਸੋ ਕੌਮੀ ਪੱਧਰ ਦੇ ਉੱਤੇ ਜੋ ਹਾਲਾਤ ਆ, ਸਾਡੀ ਆਰਥਿਕ ਨੀਤੀ ਆ, ਜੋ ਸਾਡੇ ਦੇਸ਼ ਦੇ ਆਰਥਿਕ ਹਾਲਾਤ ਆ, ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਆ। ਮੇਰੇ ਤੋਂ ਪਹਿਲਾਂ ਸੱਜਣ ਸਿੰਘ ਹੋਰੀ ਗੱਲ ਕਰ ਰਹੇ ਸੀ ਵੀ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਸੈਂਸੈਕਸ ਹੈਗਾ ਉਹ ਗਿਰ ਕੇ ਅੱਠ ਹਜ਼ਾਰ ਦੇ ਅੰਕ ਤੋਂ ਥੱਲੇ ਪਹੁੰਚ ਗਿਆ ਔਰ ਪੰਜਾਹ ਲੱਖ ਕਰੋੜ ਰੁਪਈਆ ਲੋਕਾਂ ਦਾ ਉਹ ਕਿਸ ਤਰ੍ਹਾਂ ਲੁਟਾ ਦਿੱਤਾ ਗਿਆ ਔਰ ਕਿਸ ਤਰ੍ਹਾਂ ਇਹ ਉੱਨੀ ਸੌ ਛਿਆਨਵੇਂ ਨਾਲੋਂ, ਦੋ ਹਜ਼ਾਰ ਸੱਤ ਨਾਲੋਂ, ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਮੰਦੀ ਆਈ ਸੀ ਉਸ ਤੋਂ ਵੀ ਘਿਨਾਉਣੇ ਦੌਰ ਦੇ ਵਿੱਚ ਸਾਡਾ ਦੇਸ਼ ਗੁਜ਼ਰ ਰਿਹਾ। ਉਦੋਂ ਇੱਕ ਲੱਖ ਕਰੋੜ ਮੰਦੀ ਦੇ ਰੂਪ ਦੇ ਵਿੱਚ ਲੋਕਾਂ ਦਾ ਲੁੱਟਿਆ ਗਿਆ ਸੀ ਔਰ ਅੱਜ ਪੰਜਾਹ ਲੱਖ ਕਰੋੜ ਲੋਕਾਂ ਦਾ ਪੈਸਾ ਮੰਦੀ ਦੇ ਰੂਪ ਦੇ ਵਿੱਚ ਲੁੱਟਿਆ ਜਾ ਰਿਹਾ। ਇਸ ਕਰਕੇ ਇਹ ਦੇਸ਼ ਦੀ ਆਰਥਿਕ ਅਵਸਥਾ ਉਹਨੂੰ ਸ਼ਰੇਆਮ ਜ਼ਾਹਰ ਕਰਦੀ ਆ, ਦੇਸ਼ ਨਿਵਾਣਾ ਵੱਲ ਜਾ ਰਿਹਾ, ਦੇਸ਼ ਦੀ ਆਰਥਿਕ ਅਵਸਥਾ ਨੀਚੇ ਵੱਲ ਜਾ ਰਹੀ ਆ ਔਰ ਲੁੱਟ ਆ ਜਿਹੜੀ ਉਹ ਪੂੰਜੀਵਾਦੀਆਂ ਦੀ ਲੁੱਟ ਵੱਧਦੀ ਜਾ ਰਹੀ ਆ। ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਨੌਜਵਾਨ, ਸਾਡੇ ਵਿਦਿਆਰਥੀ, ਉਹਨਾਂ ਦੇ ਉੱਤੇ ਲਗਾਤਾਰ ਗੰਭੀਰ ਸੰਕਟ ਆ ਜਿਹੜੇ ਉਹ ਗਹਿਰਾ ਰਹੇ ਆ। ਔਰ ਸਾਡੇ ਦੇਸ਼ ਦੇ ਵਿੱਚ ਜੋ ਵਿੱਦਿਆ ਦਾ ਹਾਲ ਕੀਤਾ ਜਾ ਰਿਹਾ, ਸਾਡੇ ਦੇਸ਼ ਦੇ ਵਿੱਚ ਜੋ ਸੰਵਿਧਾਨਕ ਸੰਸਥਾਵਾਂ ਦਾ ਹਾਲ ਕੀਤਾ ਜਾ ਰਿਹਾ, ਸਾਡੇ ਦੇਸ਼ ਦੇ ਵਿੱਚ ਜੋ ਨਿਆਂਪਾਲਿਕਾ ਦਾ ਹਾਲ ਕੀਤਾ ਜਾ ਰਿਹਾ, ਜੋ ਸਾਡੇ ਦੇਸ਼ ਦੇ ਵਿੱਚ ਪਾਰਲੀਮੈਂਟ, ਲੋਕ ਸਭਾ ਅਤੇ ਰਾਜ ਸਭਾ ਦਾ ਹਾਲ ਕੀਤਾ ਜਾ ਰਿਹਾ, ਉਹ ਸ਼ਰੇਆਮ ਇਸ ਗੱਲ ਦਾ ਪ੍ਰਗਟਾਵਾ ਕਰਦੇ ਆ ਵੀ ਮੋਦੀ ਦੀ ਕੇਂਦਰ ਸਰਕਾਰ, ਬੀਜੇਪੀ ਅਤੇ ਆਰਐਸਐਸ ਦੀ ਸਰਕਾਰ ਉਹ ਲੋਕਾਂ ਦੇ ਉਹਨਾਂ ਮਸਲਿਆਂ ਪ੍ਰਤੀ ਗੰਭੀਰ ਨਾ ਹੋ ਕੇ ਅੱਜ ਲੋਕਾਂ ਨੂੰ ਜਾਤ ਦੇ ਨਾਂ ਦੇ ਉੱਤੇ, ਅੱਜ ਲੋਕਾਂ ਨੂੰ ਫਿਰਕਿਆਂ ਦੇ ਨਾਂ ਦੇ ਉੱਤੇ, ਅੱਜ ਲੋਕਾਂ ਨੂੰ ਉਹਨਾਂ ਮਨੂ ਸਿਮਰਤੀਆਂ ਦੇ ਨਾਲ ਅੱਜ ਦੇ ਕੁੰਭ ਦੇ ਮੇਲਿਆਂ 'ਚ ਇਕੱਠੇ ਕਰਕੇ, ਅੱਜ ਧਾਰਮਿਕ ਸਥਾਨਾਂ ਤੇ ਇਕੱਠੇ ਕਰਕੇ ਲੋਕਾਂ ਦੀ ਉਸ ਲਹਿਰ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਉਹ ਲਹਿਰ ਨੂੰ ਹੋਰ ਪਾਸੇ ਮੋੜਾ ਦੇਣਾ ਚਾਹੁੰਦੇ ਆ। ਸੋ ਅੱਜ ਦੀ ਇਹ ਰਾਜਨੀਤਿਕ ਰੈਲੀ ਇਸ ਗੱਲ ਦਾ ਪ੍ਰਗਟਾਵਾ ਕਰਦੀ ਆ ਵੀ ਆਓ ਪੂਰੇ ਦੇਸ਼ ਦੇ ਵਿੱਚ ਖੱਬੀਆਂ ਤਾਕਤਾਂ ਆ ਕੇ ਆਪਾਂ ਇਕੱਠੇ ਹੋਈਏ, ਤਾਕਤ ਇਕੱਠੀ ਕਰਕੇ ਜਮਹੂਰੀ ਸ਼ਕਤੀਆਂ ਨੂੰ ਨਾਲ ਲੈਂਦੇ ਹੋਏ ਅੱਜ ਉਹਨਾਂ ਫਿਰਕਾ ਪ੍ਰਸਤ ਤਾਕਤਾਂ ਦਾ ਮੁਕਾਬਲਾ ਕੀਤਾ ਜਾ ਸਕਦਾ। ਉਸ ਤੋਂ ਬਿਨਾਂ ਕੋਈ ਹੋਰ ਪਾਰਟੀ, ਹੋਰ ਕੋਈ ਜਥੇਬੰਦੀਆਂ ਇਸ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਇਸ ਕਰਕੇ ਇੱਕੋ ਇੱਕ ਟੇਕ ਖੱਬੀਆਂ ਸ਼ਕਤੀਆਂ ਦੇ ਉੱਤੇ, ਜਮਹੂਰੀ ਸ਼ਕਤੀਆਂ ਦੇ ਉੱਤੇ ਹੋਣੀ ਚਾਹੀਦੀ ਆ। ਔਰ ਅੱਜ ਦੀ ਇਹ ਰਾਜਨੀਤਿਕ ਰੈਲੀ ਸਾਡੇ ਪੰਜਾਬ ਦੇ ਵਿੱਚ ਜੋ ਹਾਲਾਤ ਆ ਉਹਨਾਂ ਵੱਲੋਂ ਪੰਜਾਬ ਦੀਆਂ ਖੱਬੀਆਂ ਪਾਰਟੀਆਂ ਨੂੰ ਇਹ ਸੁਨੇਹਾ ਦਿੰਦੀ ਆ, ਇਹ ਲਲਕਾਰ ਕੇ ਏਕਤਾ ਦੇ ਲਈ ਅੱਗੇ ਆਓ ਔਰ ਲਹਿਰਾਂ ਦਾ ਵਿਸਥਾਰ ਕਰਕੇ ਇਹ ਪਾਰਟੀਆਂ ਜੋ ਸੂਬਿਆਂ ਦੀਆਂ ਪਾਰਟੀਆਂ ਨੇ, ਇਹ ਪਾਰਟੀਆਂ ਜੋ ਕੇਂਦਰ ਦੇ ਵਿੱਚ ਸਮਝੌਤਾ ਕਰਦੀਆਂ ਨੇ, ਇਹਨਾਂ ਦਾ ਬਦਲ ਪੇਸ਼ ਕਰੀਏ। ਇਹੀ ਇੱਕੋ ਇੱਕ ਰਾਹ। ਔਰ ਮੇਰੇ ਤੋਂ ਬਾਅਦ ਬਹੁਤ ਹੀ ਸਿਆਣੇ ਤੇ ਸੂਝਵਾਨ ਆਗੂ ਬੈਠੇ ਆ, ਜਿਹੜੇ ਸਮੁੰਦਰ ਨੂੰ ਕੁੱਜੇ ਦੇ ਵਿੱਚ ਬੰਦ ਕਰ ਸਕਦੇ ਆ। ਮੈਂ ਇੱਥੇ ਹੀ ਆਪਣੀ ਗੱਲ ਨੂੰ ਵਿਰਾਮ ਕਰਦਾ ਹੋਇਆ ਔਰ ਇਸ ਗੱਲ ਦੀ ਆਸ ਕਰਦਾ, ਇਸ ਤੋਂ ਬਾਅਦ ਆਪਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਲੋਕਾਂ ਨੂੰ ਵੀ ਨਾਲ ਲਈਏ, ਉਹਨਾਂ ਪਾਰਟੀਆਂ ਨੂੰ ਨਾਲ ਲਈਏ, ਉਹਨਾਂ ਤਾਕਤਾਂ ਨੂੰ ਨਾਲ ਲਈਏ ਤੇ ਇੱਕ ਸਾਡੇ ਪੰਜਾਬ ਦੇ ਵਿੱਚ ਇੱਕ ਲੋਕ ਲਹਿਰ ਦਾ ਵਿਕਾਸ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ, ਜਿਹੜੇ ਅੱਜ ਦੇ ਇਸ ਹਾਲਾਤ ਦੇ ਵਿੱਚ ਮਾੜੇ ਮੌਸਮ ਦੇ ਬਾਵਜੂਦ ਐਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।